ਹਾਂਜੀ ਪਾਜੀ ਕੀ ਨਾਮ ਹੈ ਤੇ ਕੀ ਗੱਲਬਾਤ ਜਿਹੜੀ ਤੁਹਾਡੇ ਨਾਲ ਵਾਪਰੀ ਹੈ ਆਪਣਾ ਨਾਮ ਜੀ ਪਰਲੋਚਨ ਸਿੰਘ ਮੇਰਾ ਪਿੰਡ ਰਣਜੀਤ ਬਾਗ ਹੈ ਮੇਰੀ ਦੁਕਾਨ ਵੀ ਇੱਥੇ ਰਣਜੀਤ ਬਾਗਾ ਡੇਜ ਹੈ ਕੱਲ ਅਸੀਂ ਸ਼ਾਮੇ 8:30 ਵਜੇ ਦੁਕਾਨ ਬੰਦ ਕਰਕੇ ਗਏ ਆ ਸਵੇਰੇ 9:00 ਵਜੇ ਖੋਲੀ ਆ ਦੁਕਾਨ ਜਦੋਂ ਖੋਲਣ ਲੱਗਾ ਮੈਂ ਤਾਂ ਸ਼ਟਰ ਦੀਆਂ ਸਾਈਡ ਦੀਆਂ ਪੱਤੀਆਂ ਤੋੜ ਕੇ ਚੋਰਾਂ ਵੱਲੋਂ ਕਿ ਸ਼ਟਰ ਚੁੱਕ ਕੇ ਅੰਦਰੋਂ ਚੋਰੀ ਦੀ ਵਾਰ ਦਾਪ ਕੀਤੀ ਗਈ ਹੈ ਪਾਜੀ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਆਪਣਾ ਤੇ ਪੁਲਿਸ ਅਧਿਕਾਰੀਆਂ ਨੂੰ ਕੰਪਲੀਟ ਕਰ ਦਿੱਤੀ ਨਕਸਾਨ ਇਹ 80000 ਰੁਪਏ ਦਾ ਹੋਇਆ ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰਦੀ ਹੈ ਹਾਂਜੀ ਕੀ ਮੰਗ ਕਰਨ ਮੰਗ ਇਹੀ ਕਰਦੇ ਜਿਹੜੀਆਂ ਨਿਤ ਦੀਆਂ ਵਾਰਦਾਤਾਂ ਹੋ ਰਹੀਆਂ ਤੇ ਠੱਲ ਪਾਈ ਜਾਵੇ ਸੁਣਨ ਵੀ ਚਾਹਿਆ ਹੋਰ ਵੀ ਕਿਸੇ ਅੱਗੇ ਦੁਕਾਨ ਤੇ ਵੀ ਚੋਰੀ ਹੋਈ ਹੈ ਹਾਂਜੀ ਅੱਗੇ ਵੀ ਹੋਈ ਇੱਕ ਦੁਕਾਨ ਤੇ ਚੋਰੀ ਹੋਈ ਹੈ ਇਹ ਪਿਛਲੀ ਰਾਤ ਹੀ ਹੋਈ ਹੈ ਜਿਸ ਦਿਨ ਤੁਹਾਡੇ ਹੋਈ ਹੈ ਸੇਮ ਰਾਤ ਜੀ ਜੀ ਸੇਮ ਸੇਮ ਉਧਰ ਵੀ ਉਹੀ ਜਿੱਦਾਂ ਸ਼ਟਰ ਦੀਆਂ ਪੱਤੀਆਂ ਇੱਥੇ ਤੋੜੀਆਂ ਉਦਿਆਂ ਵੀ ਸ਼ਟਰ ਦੀ ਪੱਤੀ ਉੱਡੇ ਤੋੜੀ ਤੁਹਾਡਾ ਭਾਜੀ ਕੀ ਕੀ ਲੈ ਕੇ ਗਏ ਚੋਰ ਮੇਰੇ ਇਨਵਰਟਰ ਲੈ ਗਏ ਤੇ ਦੋ ਤਿੰਨ ਬੈਟਰੀ ਲੱਗੇ ਆ ਦੋ ਐਲਸੀਡੀਆਂ ਲੱਗੇ ਆ ਕੁਝ ਗੱਲੇ ਵੀ ਤੇ ਕਿਆ ਸੀਗਾ ਉਹ ਲੱਗੇ ਸੋ ਇਹ ਪਹਿਲਾਂ ਵੀ ਤੁਹਾਡਾ ਕਿਦੀ ਹੋਇਆ ਹੈ ਕਿ ਜਾਂ ਪਹਿਲੀ ਵਾਰੀ ਚੋਰੀ ਨਹੀਂ ਪਹਿਲੇ ਨਹੀਂ ਕਰਦੇ ਕੀ ਮੰਗ ਕਰਦੀ ਮੰਗ ਇਹ ਹੈ ਕਿ ਜਿਹੜੇ ਚੋਰ ਚੋਰੀਆਂ ਕਰਦੇ ਆ ਉਹ ਉਹਨਾਂ ਨੂੰ ਛੇਤੀ ਨੂੰ ਛੇਤੀ ਫੜਿਆ ਜਾਵੇ ਠੀਕ ਬਹੁਤ